ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਲੋਕਾਂ ਦੇ ਵਿਆਹ ਨਹੀਂ ਹੋ ਰਹੇ ਜਾਂ ਫਿਰ ਰਿਸ਼ਤਾ ਨਹੀਂ ਬਣ ਰਿਹਾ, ਉਹ ਜਿਵੇਂ ਕਿ ਇਸ ਉਪਾਅ ਨੂੰ ਵੀਰਵਾਰ ਦੇ ਦਿਨ ਕਰ ਲੈਣਗੇ ਤਾਂ ਉਹ ਜਿਵੇਂ ਕਿ ਇਸ ਉਪਾਅ ਨੂੰ ਮੱਸਿਆ ਦੇ ਦਿਨ ਕਰ ਲੈਣਗੇ ਤਾਂ ਆਉਂਦੀ ਮੱਸਿਆ ਤੱਕ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਆਪਣੇ ਆਪ ਹੀ ਬਣ ਜਾਵੇਗਾ। ਇਹ ਉਪਾਅ ਤੁਸੀਂ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਕਿਹੜੀ ਚੀਜ਼ ਦੇ ਨਾਲ ਕਰਨਾ ਹੈ, ਸਾਧ ਸੰਗਤ ਜੀ ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ ਜੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ, ਤਾਂ ਕਿ ਤੁਹਾਡੇ ਰਿਸ਼ਤੇ ਦੇ ਵਿੱਚ ਜਿਹੜੀ ਵੀ ਕੋਈ ਪਰੇਸ਼ਾਨੀ ਆ ਰਹੀ ਹੈ ਹਮੇਸ਼ਾ ਲਈ ਦੂਰ ਹੋ ਜਾਵੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਇਸੇ ਹੀ ਤਰੀਕੇ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਕਿ ਮੱਸਿਆ ਤੇ ਭਾਵੇਂ ਸ਼ੁੱਕਰਵਾਰ ਚਾਹੇ ਸ਼ਨੀਵਾਰ, ਪਰਿਵਾਰ ਦੇ ਵਿੱਚੋਂ ਏਕਾਦਸ਼ੀ ਤੇ ਤੁਸੀਂ ਜਾਂ ਪੁੰਨਿਆ ਤੇ ਇਹ ਜਿਹੜੇ ਦਿਨ ਹੁੰਦੇ ਹਨ, ਇਹ ਸਾਰੇ ਹੀ ਦਿਨ ਤੁਹਾਡੇ ਲਈ ਬੜੇ ਖਾਸ ਮੰਨੇ ਜਾਣਗੇ, ਤੁਹਾਡੇ ਲਈ ਬੜੇ ਖਾਸ ਹੀ ਮੰਨੇ ਜਾਂਦੇ ਹਨ। ਅਤੇ ਇਸ ਦਿਨ ਸਾਰਿਆਂ ਦੀ ਕੁੰਡਲੀ ਦੇ ਵਿੱਚ ਗੁਰੂ ਦੇ ਰੂਪ ਦੇ ਵਿੱਚ ਹਮੇਸ਼ਾ ਸਭ ਦੀ ਕੁੰਡਲੀ ਵਿੱਚ ਭਗਵਾਨ ਰਹਿੰਦੇ ਹਨ ਤੇ ਗੁਰੂ ਸਾਰਿਆਂ ਦੀ ਜ਼ਿੰਦਗੀ ਵਿੱਚ ਹਮੇਸ਼ਾ ਜਿਵੇਂ ਕਿ ਵਿੱਦਿਆ ਤੇ ਧਨ ਦੇ ਸੰਬੰਧੀ ਜੋ ਵੀ ਕੋਈ ਪ੍ਰੋਬਲਮ ਤੇ ਮੁਸ਼ਕਲ ਹੁੰਦੀ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਫਿਰ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਫਿਰ ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਮਾਣ ਸਨਮਾਨ ਨਹੀਂ ਮਿਲਦਾ ਜਦੋਂ ਅਸੀਂ ਕਿਤੇ ਬਾਹਰ ਜਾਂਦੇ ਹਾਂ, ਸਾਰੀਆਂ ਪ੍ਰੋਬਲਮ ਜਿਹੜੀਆਂ ਹਨ ਇਸ ਉਪਾਅ ਨੂੰ ਕਰਨ ਨਾਲ ਦੂਰ ਹੋ ਜਾਣਗੀਆਂ। ਇਸੇ ਹੀ ਤਰ੍ਹਾਂ ਜੇਕਰ ਅਸੀਂ ਭਗਵਾਨ ਵਿਸ਼ਨੂੰ ਦੀ ਪੂਜਾ ਕਰਦੇ ਹਾਂ ਤਾਂ ਸਾਨੂੰ ਆਪਣੀ ਜ਼ਿੰਦਗੀ ਵਿੱਚ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤੁਹਾਡੇ ਬੱਚੇ ਦੇ ਵਿਆਹ ਦੀਆਂ ਸਾਰੀਆਂ ਹੀ ਮੁਸ਼ਕਲਾਂ ਫਿਰ ਦੂਰ ਹੋ ਜਾਂਦੀਆਂ ਹਨ, ਤੁਰੰਤ ਹੀ ਉਹਨਾਂ ਦੇ ਵਿਆਹ ਦੇ ਯੋਗ ਬਣ ਜਾਂਦੇ ਹਨ। ਇਸ ਦੇ ਲਈ ਤੁਹਾਡੀ ਜਿਹੜੀ ਕੁੰਡਲੀ ਹੈ, ਕੁੰਡਲੀ ਵਿੱਚ ਸ਼ੁੱਕਰ ਗ੍ਰਹਿ ਤੇ ਇੱਕ ਜਿਹੜਾ ਗੁਰੂ ਗ੍ਰਹਿ ਹੈ, ਇਹ ਦੋਵੇਂ ਹੀ ਮਜ਼ਬੂਤ ਹੋਣੇ ਸ਼ੁਰੂ ਹੋ ਜਾਣਗੇ। ਅਤੇ ਸੰਗਤ ਜੀ, ਇਹ ਦੋਵੇਂ ਮਜ਼ਬੂਤ ਹੋਣੇ ਚਾਹੀਦੇ ਹਨ। ਤੇ ਅਸੀਂ ਆਪਣਾ ਜਿਹੜਾ ਸ਼ੁੱਕਰ ਗ੍ਰਹਿ ਤੇ ਗੁਰੂ ਗ੍ਰਹਿ ਜੇਕਰ ਕਮਜ਼ੋਰ ਸਾਡਾ ਚੱਲ ਰਿਹਾ ਹੈ ਤਾਂ ਸਾਡੀ ਕੁੰਡਲੀ ਦੇ ਵਿੱਚ ਉਸ ਨੂੰ ਅਸੀਂ ਮਜ਼ਬੂਤ ਕਰਨਾ ਹੈ। ਉਸ ਨੂੰ ਅਸੀਂ ਮਜ਼ਬੂਤ ਕਿਵੇਂ ਕਰਾਂਗੇ? ਉਸ ਨੂੰ ਮਜ਼ਬੂਤ ਕਰਨ ਲਈ ਅੱਜ ਅਸੀਂ ਜੋ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਕਰਾਂਗੇ, ਫਿਰ ਸਾਡਾ ਸ਼ੁੱਕਰ ਤੇ ਗੁਰੂ ਮਜ਼ਬੂਤ ਹੋ ਜਾਵੇਗਾ।
ਤੇ ਸਾਡੀਆਂ ਸਾਰੀਆਂ ਜ਼ਿੰਦਗੀ ਦੀਆਂ ਪ੍ਰੋਬਲਮ ਖਤਮ ਹੋ ਜਾਣਗੀਆਂ। ਇਸ ਉਪਾਅ ਨੂੰ ਇੱਕ ਅਜਿਹੀ ਚੀਜ਼ ਦੇ ਨਾਲ ਕਰਨਾ ਹੈ ਜੋ ਅਕਸਰ ਹੀ ਤੁਹਾਨੂੰ ਕਿਚਨ ਦੇ ਵਿੱਚ ਆਸਾਨੀ ਨਾਲ ਮਿਲ ਜਾਵੇਗੀ। ਉਸ ਦੇ ਨਾਲ ਤੁਰੰਤ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣ ਜਾਵੇਗਾ। ਸੋ ਇਸੇ ਤਰ੍ਹਾਂ ਅੱਜ ਦੀ ਵੀਡੀਓ ਵਿੱਚ ਅਸੀਂ ਜਿਹੜੇ ਹਲਦੀ ਦੇ ਡੱਬੇ ਦੇ ਵਿੱਚ ਉਪਾਅ ਕਰ ਸਕਦੇ ਹਾਂ, ਇਸ ਉਪਾਅ ਨੂੰ ਅਸੀਂ ਕਿਹੜੇ ਸਮੇਂ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਮੱਸਿਆ ਦੇ ਦਿਨ ਸਵੇਰ ਦੇ ਸਮੇਂ ਕਰਨਾ ਹੈ ਤੇ ਜਿਹੜੇ ਬੱਚੇ ਹਨ ਜਿਨ੍ਹਾਂ ਦੇ ਵਿਆਹ ਵਿੱਚ ਰੁਕਾਵਟ ਆ ਰਹੀ ਹੈ, ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਇਸ ਦੇ ਨਾਲ ਸਾਧ ਸੰਗਤ ਜੀ, ਬੱਚਿਆਂ ਦੇ ਮਾਤਾ ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਹਨ, ਕਿਉਂਕਿ ਉਹ ਤਾਂ ਦਿਨ ਰਾਤ ਆਪਣੇ ਕਿਚਨ ਵਿੱਚ ਕੰਮ ਕਰਦੇ ਹਨ। ਇਸ ਉਪਾਅ ਨੂੰ ਸਭ ਤੋਂ ਵੱਡੀ ਗੱਲ, ਇਹ ਉਪਾਅ ਨੂੰ ਕਰਨਾ ਕਿਵੇਂ ਹੈ, ਬਹੁਤ ਜ਼ਿਆਦਾ ਆਸਾਨ ਤਰੀਕਾ ਹੈ। ਇਸ ਉਪਾਅ ਨੂੰ ਕਰਦੇ ਸਮੇਂ ਹਲਦੀ ਦੇ ਡੱਬੇ ਵਿੱਚ ਇੱਕ ਚੀਜ਼ ਪਾ ਦੇਣੀ ਹੈ ਤੇ ਜਿਹੜੀ ਹਲਦੀ ਹੈ, ਹਲਦੀ ਗੁਰੂ ਗ੍ਰਹਿ ਦਾ ਪ੍ਰਤੀਕ ਹੁੰਦੀ ਹੈ। ਗੁਰੂ ਗ੍ਰਹਿ ਦੇ ਲਈ ਹਲਦੀ ਦਾ ਬਹੁਤ ਜ਼ਿਆਦਾ ਗੂੜ੍ਹਾ ਸੰਬੰਧ ਮੰਨਿਆ ਜਾਂਦਾ ਹੈ, ਜੋ ਕਿ ਹਲਦੀ ਉਹ ਸਾਡੇ ਵਿਆਹ ਸ਼ਾਦੀ ਤੇ ਜਾਂ ਸ਼ੁਭ ਕੰਮਾਂ ਵਿੱਚ ਸਭ ਤੋਂ ਪਹਿਲਾਂ ਹਲਦੀ ਹੀ ਵਰਤੀ ਜਾਂਦੀ ਹੈ। ਅੱਜ ਕੱਲ੍ਹ ਤੁਸੀਂ ਵੇਖਦੇ ਹੀ ਹੋਵੋਗੇ ਕਿ ਵਿਆਹ ਦੇ ਮਹੂਰਤ ਦੇ ਵਿੱਚ ਹਲਦੀ ਦਾ ਕਿੰਨਾ ਪ੍ਰਯੋਗ ਕੀਤਾ ਜਾਂਦਾ ਹੈ। ਬਸ ਹਲਦੀ ਦੇ ਡੱਬੇ ਵਿੱਚ ਤੁਸੀਂ ਇੱਕ ਚੀਜ਼ ਪਾਉਣੀ ਹੈ ਤੇ ਕੀ ਕਰਨਾ ਹੈ ਕਿ ਤੁਸੀਂ ਇਸ ਉਪਾਅ ਨੂੰ ਮੱਸਿਆ ਦੇ ਦਿਨ ਤੇ ਇਸ ਤਰੀਕੇ ਨਾਲ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਆਉਂਦੀ ਮੱਸਿਆ ਜਾਂ ਸ਼ੁੱਕਰਵਾਰ ਦੇ ਦਿਨ ਜਾਂ ਸ਼ਨੀਵਾਰ ਦੇ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ। ਜੇਕਰ ਨਹੀਂ ਕਰ ਸਕਦੇ ਤੇ ਅਗਲੇ ਅਗਲੇ ਸ਼ੁੱਕਰ, ਸ਼ਨੀਵਾਰ ਜਾਂ ਮੱਸਿਆ ਤੱਕ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰ ਲੈਣਾ ਹੈ। ਜਿਹੜੇ ਬੱਚੇ ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਵਿੱਚ ਕਾਫੀ ਜ਼ਿਆਦਾ ਦੇਰ ਹੋ ਚੁੱਕੀ ਹੈ, ਉਹਨਾਂ ਦੇ ਮਾਤਾ ਨੂੰ ਜਲਦੀ ਤੋਂ ਜਲਦੀ ਜਿਹੜਾ ਆਉਣ ਵਾਲਾ ਸ਼ੁੱਕਰਵਾਰ ਹੈ ਜਾਂ ਅਗਲੇ ਦੋ ਤਿੰਨ ਵੀਰਵਾਰ ਜਾਂ ਅਗਲੇ ਦੋ ਤਿੰਨ ਸ਼ੁੱਕਰਵਾਰ ਲਗਾਤਾਰ ਇਹ ਉਪਾਅ ਤੁਸੀਂ ਜ਼ਰੂਰ ਕਰ ਸਕਦੇ ਹੋ। ਇਹ ਨਹੀਂ ਕਿ ਇੱਕ ਹੀ ਸ਼ੁੱਕਰਵਾਰ ਕਰਨਾ ਹੈ, ਉਹ ਲਗਾਤਾਰ ਦੋ ਤਿੰਨ ਸ਼ੁੱਕਰਵਾਰ ਤੁਸੀਂ ਇਸ ਉਪਾਅ ਨੂੰ ਕਰਦੇ ਰਹਿਣਾ ਹੈ। ਜਿਨ੍ਹਾਂ ਦੇ ਵੈਸੇ ਅਜੇ ਜ਼ਿਆਦਾ ਪ੍ਰੋਬਲਮ ਨਹੀਂ ਆ ਰਹੀ ਰਿਸ਼ਤੇ ਦੇ ਵਿੱਚ, ਉਹ ਇੱਕ ਸ਼ੁੱਕਰਵਾਰ ਵੀ ਕਰ ਸਕਦੇ ਹਨ। ਸਵੇਰ ਦੇ ਸਮੇਂ ਤੁਸੀਂ ਨਹਾ ਧੋ ਕੇ ਇਸ ਉਪਾਅ ਨੂੰ ਕਰਨਾ। ਇਸ ਉਪਾਅ ਨੂੰ ਕਰਦੇ ਸਮੇਂ ਸਭ ਤੋਂ ਪਹਿਲਾਂ ਕੀ ਕਰਨਾ ਕਿ ਜਿਹੜੇ ਵੀ ਭਗਵਾਨ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦੀ ਤਸਵੀਰ ਨੂੰ ਆਪਣੇ ਸਾਹਮਣੇ ਰੱਖ ਲੈਣਾ ਹੈ। ਤੁਸੀਂ ਇੱਕ ਦੀਵਾ ਜਗਾ ਲੈਣਾ ਹੈ। ਜੇਕਰ ਤੁਸੀਂ ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਰੱਖ ਲਈ ਕੋਈ ਵੀ ਤਸਵੀਰ ਜਾਂ ਮੂਰਤੀ ਜਾਂ ਮਾਤਾ ਜਾਂ ਮਾਤਾ ਲਕਸ਼ਮੀ ਜੀ ਦੀ, ਇਸ ਦੇ ਨਾਲ ਤੁਸੀਂ ਉਹਨਾਂ ਦੇ ਸਾਹਮਣੇ ਉਪਾਅ ਕਰ ਸਕਦੇ ਹੋ। ਇਸ ਤਰੀਕੇ ਨਾਲ ਜਦੋਂ ਇੱਕ ਦੀਵਾ ਜਗਾ ਕੇ ਉਸ ਤੋਂ ਬਾਅਦ ਤੁਸੀਂ ਭਗਵਾਨ ਨੂੰ ਸਭ ਤੋਂ ਪਹਿਲਾਂ ਆਪਣੇ ਮਨ ਵਿੱਚ ਧਿਆਨ ਲਾ ਕੇ ਆਉਣਾ ਹੈ, ਉਹਨਾਂ ਨੂੰ ਯਾਦ ਕਰਨਾ ਹੈ। ਉਹਨਾਂ ਦਾ ਧਿਆਨ ਕਰਕੇ ਤੁਸੀਂ ਆਪਣੇ ਮਨ ਵਿੱਚ, ਆਪਣੇ ਘਰ ਦੇ ਵਿੱਚ ਜੋ ਵੀ ਵਿਘਨ ਹਨ, ਜੋ ਵੀ ਪ੍ਰੋਬਲਮ ਮੁਸ਼ਕਲਾਂ ਹਨ, ਉਹ ਤੁਸੀਂ ਪ੍ਰਾਰਥਨਾ ਕਰਨੀ ਹੈ। ਆਪਣੇ ਬੱਚਿਆਂ ਦੇ ਵਿਆਹ ਵਿੱਚ ਜਿੰਨੀ ਵੀ ਦੇਰੀ ਹੋ ਰਹੀ ਹੈ, ਉਸ ਦੇ ਬਾਰੇ ਤੁਸੀਂ ਪ੍ਰਾਰਥਨਾ ਕਰਨੀ ਹੈ। ਇਸ ਤਰ੍ਹਾਂ ਤੁਸੀਂ ਦੀਵਾ ਜਗਾ ਕੇ ਹੀ ਪ੍ਰਾਰਥਨਾ ਕਰਨ ਤੋਂ ਬਾਅਦ ਵਿੱਚ ਜਿਹੜੀ ਦੂਸਰੀ ਚੀਜ਼ ਤੁਹਾਡੇ ਕੋਲ ਹਮੇਸ਼ਾ ਹੋਣੀ ਚਾਹੀਦੀ ਹੈ, ਉਹ ਹੈ ਜੀ ਸਾਬਤ ਧਨੀਆ। ਤੇ ਸਾਨੂੰ ਕੀ ਚਾਹੀਦਾ ਹੈ ਕਿ ਸੁੱਕਾ ਧਨੀਆ, ਜਿਹੜਾ ਸੁੱਕਾ ਧਨੀਆ ਤੁਸੀਂ ਲੈਣਾ ਹੈ, ਇੱਕੀ ਦਾਣੇ ਤੁਸੀਂ ਗਿਣ ਕੇ ਲੈ ਲੈਣੇ ਹਨ। ਤੇ ਜਿਹੜਾ ਸੁੱਕਾ ਧਨੀਆ ਹੈ ਬਿਲਕੁਲ ਸਾਫ਼ ਸੁਥਰਾ ਤੇ ਗੋਲ ਤੇ ਗੋਲ ਧਨੀਏ ਵਾਲਾ ਹੋਣਾ ਚਾਹੀਦਾ ਹੈ, ਟੁੱਟਿਆ ਹੋਇਆ ਧਨੀਆ ਬਿਲਕੁਲ ਵੀ ਨਹੀਂ ਲੈਣਾ। ਇਸ ਦੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਦੇ ਲਈ ਜਿਹੜੀ ਤੁਸੀਂ ਚੀਜ਼ ਲੈਣੀ ਹੈ ਸ਼ੁੱਕਰ ਗ੍ਰਹਿ ਤੇ ਗੁਰੂ ਗ੍ਰਹਿ ਨੂੰ ਮਜ਼ਬੂਤ ਕਰਨ ਲਈ, ਉਹ ਲੈਣੀ ਹੈ ਜੀ ਤੁਸੀਂ ਮਿਸ਼ਰੀ। ਮਿਸ਼ਰੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਮਿਸ਼ਰੀ ਦੋ ਪ੍ਰਕਾਰ ਦੀ ਹੁੰਦੀ ਹੈ। ਪਹਿਲੀ ਤਾਂ ਦਾਣੇ ਦੇ ਰੂਪ ਵਿੱਚ ਜੋ ਕਿ ਕਟਿੰਗ ਕੀਤੀ ਹੋਈ ਹੁੰਦੀ ਹੈ। ਜੇਕਰ ਤੁਹਾਡੇ ਕੋਲ ਮਿਸ਼ਰੀ ਹੋਵੇ ਤਾਂ ਮਿਸ਼ਰੀ ਦੇ ਦਾਣੇ ਤੁਸੀਂ ਇੱਕੀ ਲੈਣੇ ਹਨ, ਜਿਵੇਂ ਕਿ ਸੁੱਕੇ ਧਨੀਏ ਦੇ ਦਾਣੇ ਤੁਸੀਂ ਇੱਕੀ ਲੈਣੇ ਹਨ, ਫਿਰ ਮਿਸ਼ਰੀ ਦੇ ਫਿਰ ਮਿਸ਼ਰੀ ਦੇ ਦਾਣੇ ਵੀ ਇੱਕੀ ਗਿਣ ਕੇ ਲੈਣੇ ਹਨ। ਇਸ ਤਰੀਕੇ ਨਾਲ ਜੇਕਰ ਤੁਹਾਡੇ ਕੋਲ ਧਾਗੇ ਵਾਲੀ ਮਿਸ਼ਰੀ ਹੋਵੇਗੀ ਜੋ ਕਿ ਟੁਕੜਿਆਂ ਦੇ ਰੂਪ ਵਿੱਚ ਹੁੰਦੀ ਹੈ, ਉਹ ਮਿਸ਼ਰੀ ਦਾ ਤੁਸੀਂ ਸਿਰਫ ਇੱਕ ਹੀ ਟੁਕੜਾ ਲੈਣਾ ਹੈ, ਜ਼ਿਆਦਾ ਨਹੀਂ ਲੈਣਾ, ਸਿਰਫ ਇੱਕ ਟੁਕੜਾ ਲੈਣਾ ਹੈ, ਕਿਉਂਕਿ ਇਹ ਜ਼ਿਆਦਾ ਵੱਡੇ ਟੁਕੜੇ ਹੁੰਦੇ ਹਨ। ਇਸ ਕਰਕੇ ਤੁਸੀਂ ਇੱਕ ਟੁਕੜਾ ਇਸ ਤਰੀਕੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਲੈ ਲੈਣਾ ਹੈ। ਲੈਣ ਤੋਂ ਬਾਅਦ ਜਾਂ ਤਾਂ ਤੁਸੀਂ ਇਹ ਛੋਟਾ ਜਿਹਾ ਟੁਕੜਾ ਕਾਗਜ਼ ਦਾ ਪੀਲੇ ਰੰਗ ਦਾ ਲੈ ਸਕਦੇ ਹੋ। ਕਹਿਣ ਤੋਂ ਭਾਵ ਕਿ ਜਿਹੜਾ ਕਾਗਜ਼ ਤੁਸੀਂ ਲੈਣਾ ਹੈ ਪੀਲੇ ਰੰਗ ਦਾ ਹੀ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਕੋਲ ਪੀਲੇ ਰੰਗ ਦਾ ਕਾਗਜ਼ ਨਹੀਂ ਹੈ, ਤੁਸੀਂ ਛੋਟੇ ਜਿਹੇ ਪੀਲੇ ਰੰਗ ਦਾ ਕੱਪੜਾ ਲੈ ਸਕਦੇ ਹੋ। ਵੈਸੇ ਤੁਸੀਂ ਕੋਸ਼ਿਸ਼ ਕਰੋ ਕਿ ਜੇਕਰ ਤੁਹਾਡੇ ਕੋਲ ਪੀਲਾ ਕੱਪੜਾ ਹੋਵੇ ਤਾਂ ਤੁਸੀਂ ਪੀਲਾ ਕੱਪੜਾ ਹੀ ਲੈ ਸਕਦੇ ਹੋ। ਜੇਕਰ ਪੀਲਾ ਵੀ ਕੱਪੜਾ ਨਹੀਂ, ਫਿਰ ਤੁਸੀਂ ਕਾਗਜ਼ ਵੀ ਲੈ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਪੀਲੇ ਰੰਗ ਦਾ ਕਾਗਜ਼ ਜਾਂ ਕੱਪੜਾ ਲੈ ਲਿਆ ਹੋਵੇਗਾ। ਉਸ ਦੇ ਵਿੱਚ ਜੇਕਰ ਤੁਸੀਂ ਮਿਸ਼ਰੀ ਦੇ ਦਾਣੇ ਲਏ ਹਨ ਤਾਂ ਉਹ ਇੱਕੀ ਹੋਣੇ ਚਾਹੀਦੇ ਹਨ, ਸੁੱਕੇ ਧਨੀਆ ਦੇ ਵੀ ਦਾਣੇ ਇੱਕੀ ਹੋਣੇ ਚਾਹੀਦੇ ਹਨ। ਉਹਨਾਂ ਦੀ ਇੱਕ ਗੰਢ ਤਿਆਰ ਕਰਕੇ ਤੁਸੀਂ ਬੋਲਣਾ ਹੈ ਓਮ ਸ਼੍ਰੀ ਲਕਸ਼ਮੀ ਵਾਸੁਦੇਵੇ ਨਮः। ਇਸ ਤਰੀਕੇ ਨਾਲ ਇਹ ਜਿਹੜਾ ਮੰਤਰ ਹੈ ਇਸ ਨੂੰ ਤੁਸੀਂ ਇੱਕੀ ਵਾਰ ਬੋਲਣਾ ਹੈ। ਇੱਕੀ ਵਾਰ ਇਸ ਮੰਤਰ ਨੂੰ ਬੋਲਣ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੀ ਕਲਪਨਾ, ਵਿਆਹ ਦੀ ਕਾਮਯਾਬੀ ਬੋਲ ਦੇਣੀ ਹੈ।
ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਜਿਹੜੀਆਂ ਮਨੋਕਾਮਨਾਵਾਂ ਤੁਹਾਡੇ ਮਨ ਦੇ ਅੰਦਰ ਹਨ, ਉਹਨਾਂ ਨੂੰ ਬੋਲ ਦੇਣਾ ਹੈ। ਜਿਹੜੀ ਵੀ ਸਮੱਸਿਆ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਆ ਰਹੀ ਹੈ, ਉਸ ਸਮੱਸਿਆ ਦਾ ਹੱਲ ਮੰਗ ਲੈਣਾ ਹੈ। ਇੱਕ ਅਰਜ਼ੀ ਕਰਨੀ ਹੈ ਪਰਮਾਤਮਾ ਦੇ ਅੱਗੇ, ਉਹ ਤੁਹਾਡੀ ਇਸ ਸਮੱਸਿਆ ਦਾ ਹੱਲ ਤੁਹਾਨੂੰ ਦੇ ਦੇਣਗੇ। ਪਰਮਾਤਮਾ ਅੱਗੇ ਤੁਸੀਂ ਆਪਣੀਆਂ ਸਾਰੀਆਂ ਸਮੱਸਿਆਵਾਂ ਨੂੰ ਰੱਖ ਦੇਣਾ ਹੈ। ਫਿਰ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਤਿੰਨ ਵਾਰ ਤੁਸੀਂ ਬੋਲਣਾ ਹੈ, ਜਾਂ ਤੁਸੀਂ ਸੱਤ ਵਾਰ ਜਾਂ ਫਿਰ ਗਿਆਰਾਂ ਵਾਰ ਹੀ ਬੋਲਣਾ ਹੈ ਕਿ ਉਹ ਤੁਹਾਡੀ ਸਮੱਸਿਆ ਹੈ ਜਿਹੜੀ ਹੱਲ ਹੋ ਚੁੱਕੀ ਹੈ। ਜਿਵੇਂ ਤੁਸੀਂ ਪੋਜ਼ੀਟਿਵ ਤਰੀਕੇ ਨਾਲ ਬੋਲਣਾ ਹੈ ਕਿ ਇਸ ਤਰੀਕੇ ਨਾਲ ਬੋਲਣਾ ਹੈ, ਸਾਡੇ ਬੱਚਿਆਂ ਦੇ ਵਿਆਹ ਵਿੱਚ ਜਿਹੜੀ ਆ ਰਹੀ ਦੇਰੀ ਸੀ ਹਮੇਸ਼ਾ ਲਈ ਬਿਲਕੁਲ ਖਤਮ ਹੋ ਜਾਵੇਗੀ, ਬਹੁਤ ਹੀ ਵਧੀਆ ਰਿਸ਼ਤਾ ਆ ਜਾਵੇਗਾ, ਅਗਲੇ ਹੀ ਕੁਝ ਦਿਨਾਂ ਵਿੱਚ ਵਿਆਹ ਦਾ ਯੋਗ ਬਣ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਪੋਜ਼ੀਟਿਵ ਗੱਲਾਂ ਬੋਲਦੇ ਜਾਣਾ ਹੈ। ਕਹਿਣ ਤੋਂ ਭਾਵ ਕਿ ਜਿੰਨੀਆਂ ਵੀ ਚੀਜ਼ਾਂ ਬੋਲਣੀਆਂ ਹਨ ਪੋਜ਼ੀਟਿਵ ਹੀ ਹੋਣੀਆਂ ਚਾਹੀਦੀਆਂ ਹਨ। ਇਸ ਤਰੀਕੇ ਨਾਲ ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਪ੍ਰਾਰਥਨਾ ਬੋਲਣ ਤੋਂ ਬਾਅਦ ਜਿਹੜੀ ਤੁਸੀਂ ਇਹ ਪੋਟਲੀ ਤਿਆਰ ਕੀਤੀ ਸੀ ਮਿਸ਼ਰੀ ਦੇ ਸੁੱਕੇ ਧਨੀਏ ਦੀ, ਸੁੱਕੇ ਧਨੀਏ ਦੀ ਉਹ ਤੁਸੀਂ ਭਗਵਾਨ ਜੀ ਦੀ ਤਸਵੀਰ ਜਿਹੜੀ ਹੈ ਤੁਹਾਡੇ ਘਰ ਵਿੱਚ ਲੱਗੀ ਹੋਈ ਹੈ, ਉਹਦੇ ਸਾਹਮਣੇ ਤੁਸੀਂ ਰੱਖ ਦੇਣੀ ਹੈ। ਰੱਖਣ ਤੋਂ ਬਾਅਦ ਵਿੱਚ ਤੁਸੀਂ ਹੱਥ ਜੋੜ ਕੇ ਨਮਸਕਾਰ ਕਰਨਾ ਹੈ। ਇਸ ਤਰੀਕੇ ਨਾਲ ਇਹ ਸਭ ਕੁਝ ਕਰਨ ਤੋਂ ਬਾਅਦ ਤੁਸੀਂ ਖੜ੍ਹੇ ਹੋ ਜਾਣਾ ਹੈ। ਜਿਵੇਂ ਹੀ ਸ਼ਾਮ ਦਾ ਸਮਾਂ ਹੋਵੇਗਾ, ਸ਼ਾਮ ਦੇ ਸਮੇਂ ਤੁਸੀਂ ਇੱਕ ਵਾਰ ਫਿਰ ਤੋਂ ਇੱਕ ਦੀਵਾ ਜਗਾਉਣਾ ਹੈ। ਉਹ ਤੁਸੀਂ ਭਗਵਾਨ ਦੇ ਸਾਹਮਣੇ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਹੋਏ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਨੂੰ ਲੈ ਕੇ ਇੱਕ ਹੋਰ ਮੰਤਰ ਤੁਸੀਂ ਬੋਲਣਾ ਹੈ, ਜਿਹੜਾ ਉਸ ਮੰਤਰ ਨੂੰ ਤੁਸੀਂ ਕਿੰਨੀ ਵਾਰ ਬੋਲਣਾ ਹੈ ਧਿਆਨ ਦੇ ਨਾਲ ਇਸ ਨੂੰ ਸੁਣ ਲਓ। ਇਸ ਮੰਤਰ ਨੂੰ ਤੁਸੀਂ ਇੱਕ ਵਾਰ ਹੀ ਬੋਲਣਾ ਹੈ। ਭਗਵਾਨ ਵਿਸ਼ਨੂੰ ਜੀ ਦੇ ਸਾਹਮਣੇ ਮੰਤਰ ਦੋਨੋਂ ਹੀ ਬਹੁਤ ਜ਼ਿਆਦਾ ਆਸਾਨ ਹਨ। ਜੋ ਸਵੇਰ ਦੇ ਸਮੇਂ ਤੁਸੀਂ ਇਹ ਉਪਾਅ ਕਰਦੇ ਸਮੇਂ ਮੰਤਰ ਬੋਲਿਆ ਹੈ ਜਾਂ ਬੋਲਣਾ, ਉਹ ਵੀ ਬਹੁਤ ਜ਼ਿਆਦਾ ਆਸਾਨ ਹੈ। ਤੇ ਜੋ ਮੰਤਰ ਤੁਹਾਨੂੰ ਹੁਣ ਦੱਸਣ ਵਾਲੇ ਹਾਂ ਸ਼ਾਮ ਦੇ ਸਮੇਂ, ਉਹ ਮੰਤਰ ਹੈ ਜੀ ਓਮ ਸ਼੍ਰੀ ਪਿਤਾ ਬੁਰਾਏ ਨਮੇ। ਕਿਉਂਕਿ ਸ਼ਾਮ ਦੇ ਸਮੇਂ ਇੱਕ ਦੀਵਾ ਜਗਾ ਕੇ ਭਗਵਾਨ ਪਿਤਾ ਬੁਰਾਈ ਨੂੰ ਯਾਦ ਕਰਨਾ ਹੈ, ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਇਹ ਚਮਤਕਾਰੀ ਉਪਾਅ ਹੈ। ਇਸ ਉਪਾਅ ਨੂੰ ਕਰਦੇ ਸਮੇਂ, ਇਹ ਮੰਤਰ ਬੋਲਦੇ ਸਮੇਂ ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿ ਜਾਵੇਗੀ। ਇਸ ਮੰਤਰ ਨੂੰ ਬੋਲਣ ਤੋਂ ਬਾਅਦ ਇਸ ਪੋਟਲੀ ਨੂੰ ਤੁਸੀਂ ਉਠਾ ਲੈਣਾ। ਉਠਾਉਣ ਤੋਂ ਬਾਅਦ ਜਿਹੜਾ ਤੁਹਾਡੀ ਰਸੋਈ ਵਿੱਚ ਹਲਦੀ ਵਾਲਾ ਡੱਬਾ ਹੋਵੇਗਾ, ਉਸ ਹਲਦੀ ਵਾਲੇ ਡੱਬੇ ਵਿੱਚ ਲਿਜਾ ਕੇ ਤੁਸੀਂ ਇਸ ਨੂੰ ਰੱਖ ਦੇਣਾ ਹੈ। ਇਸ ਤਰੀਕੇ ਨਾਲ ਜੇਕਰ ਤੁਸੀਂ ਇਸ ਕੱਪੜੇ ਨੂੰ ਗੰਢ ਬਣਾਈ ਹੈ ਤੇ ਇਸ ਡੱਬੇ ਵਿੱਚ ਰੱਖ ਦੇਣੀ ਹੈ ਤੇ ਆਸਾਨੀ ਨਾਲ ਰੱਖੀ ਜਾਵੇਗੀ।
ਜੇਕਰ ਤੁਸੀਂ ਇਸ ਨੂੰ ਕਾਗਜ਼ ਵਿੱਚ ਇੱਕ ਪੋਟਲੀ ਬਣਾਈ ਹੈ, ਉਹ ਵੀ ਆਸਾਨੀ ਨਾਲ ਰੱਖ ਸਕਦੇ ਹੋ। ਤੇ ਤੁਹਾਡੀ ਜਦੋਂ ਮਨੋਕਾਮਨਾ ਪੂਰੀ ਨਹੀਂ ਹੁੰਦੀ, ਉਸ ਸਮੇਂ ਤੱਕ ਰੱਖ ਸਕਦੇ ਹੋ। ਉਸ ਦੇ ਬਾਅਦ ਵਿੱਚ ਤੁਸੀਂ ਜੋ ਵੀ ਕੰਮ ਕਰਨਾ, ਬਹੁਤ ਜ਼ਿਆਦਾ ਤੁਹਾਡੇ ਲਈ ਵਿਸ਼ਵਾਸ ਹੋਵੇਗਾ। ਉਸ ਸਮੇਂ ਵਿੱਚ ਤੁਸੀਂ ਇਸ ਪੋਟਲੀ ਨੂੰ ਜਿਹੜੀ ਤੁਸੀਂ ਬਣਾਈ ਸੀ ਉਸ ਨੂੰ ਕੱਢ ਲੈਣਾ ਹੈ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਹਲਦੀ ਦਾ ਪੈਕਟ, ਚਾਹੇ ਉਹ ਪੰਜਾਹ ਗ੍ਰਾਮ ਦਾ ਹੋਵੇ, ਸੌ ਗ੍ਰਾਮ ਦਾ, ਚਾਹੇ ਵੱਡਾ ਹੋਵੇ। ਕਹਿਣ ਤੋਂ ਭਾਵ ਜਿੰਨੀ ਵੀ ਤੁਹਾਡੀ ਸ਼ਰਧਾ ਹੈ, ਉਸ ਹਿਸਾਬ ਨਾਲ ਹਲਦੀ ਦਾ ਪੈਕਟ ਲੈਣਾ ਹੈ। ਪੈਕਟ ਲੈ ਕੇ ਫਿਰ ਤੁਸੀਂ ਪੋਟਲੀ ਜਿਹੜੀ ਤਿਆਰ ਕੀਤੀ, ਉਸ ਦੇ ਨਾਲ ਹੀ ਤੁਸੀਂ ਇਹਨਾਂ ਚੀਜ਼ਾਂ ਨੂੰ ਲਿਜਾ ਕੇ ਮੰਦਰ ਵਿੱਚ ਛੱਡ ਆਉਣਾ ਹੈ। ਉੱਥੇ ਤੁਸੀਂ ਦਾਨ ਕਰ ਸਕਦੇ ਹੋ। ਜੇਕਰ ਤੁਸੀਂ ਮੰਦਰ ਵਿੱਚ ਨਹੀਂ ਜਾਂਦੇ ਤਾਂ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਇਸ ਚੀਜ਼ ਦਾ ਦਾਨ ਕਰ ਸਕਦੇ ਹੋ, ਜਾਂ ਫਿਰ ਜਾਂ ਫਿਰ ਮਾਤਾ ਲਕਸ਼ਮੀ ਜੀ ਦਾ ਜੇਕਰ ਤੁਹਾਡੇ ਆਸ-ਪਾਸ ਕੋਈ ਮੰਦਰ ਹੋਵੇ, ਉੱਥੇ ਵੀ ਰੱਖ ਕੇ ਆ ਸਕਦੇ ਹੋ। ਇਹ ਜਿਹੜੀ ਪੋਟਲੀ ਹੈ ਤੇ ਹਲਦੀ ਦਾ ਪੈਕਟ ਹੈ, ਥੋੜ੍ਹਾ ਬਹੁਤ ਜੇਕਰ ਤੁਸੀਂ ਇਸ ਪੀਲੇ ਜੇਕਰ ਤੁਸੀਂ ਇਸ ਦੇ ਨਾਲ ਪੈਸੇ ਜਾਂ ਪੰਜ ਰੁਪਏ ਜਾਂ ਦਸ ਰੁਪਏ ਦਾ ਦਾਨ ਵੀ ਕਰ ਸਕਦੇ ਹੋ, ਉਹਨਾਂ ਪੈਸਿਆਂ ਨਾਲ ਇਹ ਦੋਨੋਂ ਚੀਜ਼ਾਂ ਨੂੰ ਮੰਦਰ ਵਿੱਚ ਦਾਨ ਕਰਕੇ ਆ ਸਕਦੇ ਹੋ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣ ਜਾਵੇਗੀ। ਕਦੇ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਦੁੱਖ ਤਕਲੀਫ ਨਹੀਂ ਆਵੇਗਾ। ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇਗੀ। ਸੋ ਇਸ ਤਰੀਕੇ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਵੀ ਬਣ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।